ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੱਲ ਕਰਨ ਜਾ ਰਹੇ ਹਾਂ ਉਹਨਾਂ ਗਦਰੀ ਸ਼ਹੀਦਾਂ ਦੀ, ਉਹਨਾਂ ਆਜ਼ਾਦੀ ਘੁਲਾਟੀਆਂ ਦੀ, ਜਿਨ੍ਹਾਂ ਨੇ ਸਾਡੀ ਖਾਤਰ, ਸਾਡੇ ਦੇਸ਼ ਕੌਮ ਦੀ ਖਾਤਰ ਕਾਲੇ ਪਾਣੀ ਦੀ ਸਜ਼ਾ ਕੱਟੀ। ਸਜ਼ਾ ਵੀ ਇਹੋ ਜਿਹੀ ਸੀ ਕਿ ਜਿਸ ਨੂੰ ਮਹਿਸੂਸ ਕਰਨ ਤੇ ਰੂਹ ਵੀ ਕੰਬ ਉੱਠੇ। ਕੀ ਕੋਈ ਢਾਈ ਫੁੱਟ ਉੱਚੇ, ਢਾਈ ਫੁੱਟ ਚੌੜੇ ਪਿੰਜਰੇ ਦੇ ਵਿੱਚ ਕੈਦ ਰਹਿ ਸਕਦਾ ਹੈ? ਉਹ ਵੀ ਸਿਰਫ ਇੰਨੀ ਕੁ ਗੱਲ ਬਦਲੇ ਕਿ ਅੰਗਰੇਜ਼ੀ ਸਿਪਾਹੀ ਵੱਲੋਂ ਦਿੱਤੀ ਗਈ ਗਾਲ ਦਾ ਜਵਾਬ ਗਾਲ ਦੇ ਵਿੱਚ ਹੀ ਦਿੱਤਾ ਗਿਆ ਹੋਵੇ। ਸਾਧ ਸੰਗਤ ਜੀ, ਇਹੋ ਜਿਹੀ ਸਜ਼ਾ ਕੱਟੀ ਹੈ ਸਾਡੇ ਗਦਰੀ ਸ਼ਹੀਦ ਬਾਬੇ ਭਾਨ ਸਿੰਘ ਨੇ, ਜੋ ਨੌਕਰੀ ਅੰਗਰੇਜ਼ਾਂ ਦੀ ਕਰਦਾ ਸੀ ਪਰ ਆਜ਼ਾਦੀ ਦਾ ਨਾਇਕ ਬਣ ਗਿਆ ਸੀ, ਜਿਸ ਦਾ ਜਨਮ ਲੁਧਿਆਣੇ ਦੇ ਸਨੇਤ ਪਿੰਡ ਵਿੱਚ ਸਰਦਾਰ ਸਾਵਣ ਸਿੰਘ ਦੇ ਘਰ ਹੋਇਆ। ਜਦੋਂ ਉਹ ਜਵਾਨ ਹੋ ਗਿਆ, ਉਸ ਦੇ ਚੰਗੇ ਕੱਦ ਕਾਠ ਦੇ ਕਾਰਨ ਉਹ ਅੰਗਰੇਜ਼ਾਂ ਦੀ ਘੋੜਸਵਾਰ ਫੌਜ ਵਿੱਚ ਭਰਤੀ ਹੋ ਗਿਆ, ਪਰ ਅੰਗਰੇਜ਼ਾਂ ਦੇ ਮਾੜੇ ਵਤੀਰੇ ਨੂੰ ਵੇਖ ਕੇ ਅੰਗਰੇਜ਼ਾਂ ਦੀ ਨੌਕਰੀ ਛੱਡ ਕੇ ਉਹ ਅਮਰੀਕਾ ਚਲਾ ਗਿਆ। ਅਮਰੀਕਾ ਵਿੱਚ ਸੋਹਣ ਸਿੰਘ ਭਕਨਾ ਦੀ ਅਗਵਾਈ ਵਾਲੀ ਗਦਰ ਪਾਰਟੀ ਵਿੱਚ ਸ਼ਾਮਲ ਹੋ ਗਿਆ। ਉੱਥੇ ਨੇੜਲੇ ਪਿੰਡ ਦੇ ਕਰਤਾਰ ਸਿੰਘ ਸਰਾਭਾ ਨੂੰ ਵੀ ਮਿਲਿਆ ਤੇ ਉਸ ਦਾ ਸਾਥੀ ਬਣ ਗਿਆ। ਜਦੋਂ ਉਹ ਭਾਰਤ ਵਿੱਚ ਬਗਾਵਤ ਪੈਦਾ ਕਰਨ ਲਈ ਤੇਰਾਂ ਸਤੰਬਰ ਉੱਨੀ ਸੌ ਪੰਦਰਾਂ ਨੂੰ ਕਲਕੱਤੇ ਪਹੁੰਚਿਆ ਤਾਂ ਉਸ ਨੂੰ ਹੋਰ ਗਦਰੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਇੱਕ ਵਾਰ ਤਾਂ ਉਸ ਨੂੰ ਰਿਹਾ ਕਰ ਦਿੱਤਾ ਗਿਆ ਸੀ, ਪਰ ਬਾਅਦ ਵਿੱਚ ਫਿਰ ਉਸ ਨੂੰ ਲਾਹੌਰ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਬ੍ਰਿਟਿਸ਼ ਅਦਾਲਤ ਦੇ ਕੇਸ ਵਿੱਚ ਚੌਵੀ ਗਦਰੀਆਂ ਨੂੰ ਫਾਂਸੀ ਦਿੱਤੀ ਗਈ ਅਤੇ ਸਤਾਈ ਨੂੰ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ। ਉਹਨਾਂ ਵਿੱਚ ਹੀ ਬਾਬਾ ਭਾਨ ਸਿੰਘ ਜੀ ਸਨ, ਜੋ ਲਗਭਗ ਤਿੰਨ ਸਾਲਾਂ ਤੋਂ ਸੈਲੂਲਰ ਜੇਲ੍ਹ ਵਿੱਚ ਬੰਦ ਸਨ। ਜੇਲ੍ਹ ਵਿੱਚ ਆਪਣੀ ਸਜ਼ਾ ਭੁਗਤਦਿਆਂ ਵੀ ਉਹ ਕਦੇ ਝੁਕੇ ਨਹੀਂ ਸੀ ਕਿਸੇ ਤੋਂ। ਇੱਕ ਵਾਰ ਜਦੋਂ ਗੋਰੇ ਸਿਪਾਹੀ ਦੁਆਰਾ ਉਸ ਨਾਲ ਦੁਰਵਿਹਾਰ ਕੀਤਾ ਗਿਆ, ਜਾਂ ਇੰਜ ਕਹਿ ਲਈਏ ਕਿ ਗੋਰੇ ਸਿਪਾਹੀ ਵੱਲੋਂ ਗਾਲ ਕੱਢੀ ਗਈ, ਜਿਸ ਦਾ ਜਵਾਬ ਬਾਬਾ ਭਾਨ ਸਿੰਘ ਜੀ ਨੇ ਮੋੜ ਕੇ ਉਸ ਦੀ ਆਪਣੀ ਭਾਸ਼ਾ ਵਿੱਚ ਹੀ ਦਿੱਤਾ, ਜਿਸ ਦੇ ਬਾਅਦ ਉਹਨਾਂ ਨੂੰ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ।
ਇਸ ਦੌਰਾਨ ਇੱਕ ਵਾਰ ਜਦੋਂ ਜੇਲ੍ਹ ਸੁਪਰਡੈਂਟ ਉਸ ਨੂੰ ਮਿਲਣ ਗਿਆ ਤਾਂ ਉਸ ਨੇ ਬਾਬਾ ਭਾਨ ਸਿੰਘ ਨਾਲ ਬਦਸਲੂਕੀ ਵੀ ਕੀਤੀ ਅਤੇ ਵਿਰੋਧ ਕਰਨ ਤੇ ਉਸ ਨੂੰ ਢਾਈ ਫੁੱਟ ਉੱਚੇ, ਢਾਈ ਫੁੱਟ ਚੌੜੇ ਪਿੰਜਰੇ ਵਿੱਚ ਬੰਦ ਕਰ ਦਿੱਤਾ, ਜਿਸ ਵਿੱਚ ਉਹ ਨਾ ਤਾਂ ਸੌਂ ਸਕਿਆ ਅਤੇ ਨਾ ਹੀ ਲੇਟ ਸਕਿਆ। ਆਖਰ ਦੋ ਮਾਰਚ ਉੱਨੀ ਸੌ ਅਠਾਰਾਂ ਨੂੰ ਦੇਸ਼ ਕੌਮ ਦੀ ਖਾਤਰ ਬਾਬਾ ਭਾਨ ਸਿੰਘ ਜੀ ਸ਼ਹੀਦ ਹੋ ਗਏ। ਸਾਧ ਸੰਗਤ ਜੀ, ਬੇਸ਼ੱਕ ਗਦਰੀ ਸ਼ਹੀਦ ਬਾਬਾ ਭਾਨ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਆਪਣੇ ਹੀ ਪਿੰਡ ਸੁਨੇਤ ਵਿੱਚ ਯਾਦਗਾਰ ਬਣਾਈ ਗਈ ਹੈ, ਜਿਸ ਵਿੱਚ ਸੈਲੂਲਰ ਜੇਲ੍ਹ ਦਾ ਨਮੂਨਾ ਵੀ ਬਣਾਇਆ ਗਿਆ ਹੈ। ਉਸੇ ਤਰ੍ਹਾਂ ਦੇ ਪਿੰਜਰੇ ਨੂੰ ਇੱਥੇ ਵੀ ਬਣਾਇਆ ਗਿਆ ਹੈ ਅਤੇ ਇਸ ਵਿੱਚ ਬਾਬਾ ਭਾਨ ਸਿੰਘ ਜੀ ਨੂੰ ਬੈਠੇ ਵੀ ਦਿਖਾਇਆ ਗਿਆ ਹੈ। ਇਸ ਤੋਂ ਇਲਾਵਾ ਬਾਕੀ ਗਦਰੀਆਂ ਦੀਆਂ ਫੋਟੋਆਂ ਜੋ ਉਹਨਾਂ ਦੇ ਨਾਲ ਜੇਲ੍ਹ ਵਿੱਚ ਬੰਦ ਸਨ, ਉਹਨਾਂ ਨੂੰ ਵੀ ਇੱਥੇ ਲਗਾਇਆ ਗਿਆ ਹੈ। ਪਰ ਬੜੇ ਅਫਸੋਸ ਵਾਲੀ ਗੱਲ ਹੈ ਕਿ ਸਭ ਤੋਂ ਪਹਿਲਾਂ ਆਜ਼ਾਦੀ ਦੀ ਗੱਲ ਕਰਨ ਵਾਲੇ ਇਹਨਾਂ ਆਜ਼ਾਦੀ ਘੁਲਾਟੀਆਂ ਨੂੰ ਬਹੁਤ ਘੱਟ ਯਾਦ ਕੀਤਾ ਜਾਂਦਾ ਹੈ। ਦੇਸ਼ ਕੌਮ ਤੋਂ ਜਾਨਾਂ ਵਾਰਨ ਵਾਲੇ ਗਦਰੀ ਸ਼ਹੀਦ ਬਾਬਾ ਭਾਨ ਸਿੰਘ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।